ਹੈਲੋ ਫਰੈਂਡਸ, ਠੀਕ ਹੋ? ਤੇ ਅੱਜ ਮੈਂ ਇੱਕ ਤੁਹਾਡੇ ਨਾਲ ਬਹੁਤ ਹੀ ਵਧੀਆ ਨਵੀਂ ਰੈਸਪੀ ਲੈ ਕੇ ਹਾਜ਼ਰ ਹੋਈ ਹਾਂ। ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, welcome ਮੇਰੇ ਚੈਨਲ ਦੇ ਵਿੱਚ ਸਾਰੇ ਦਰਸ਼ਕਾਂ ਦਾ। Welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਰੈਸਪੀ ਜਿਹੜੀ ਹੈਗੀ ਆ, ਬਹੁਤ ਹੀ ਵਧੀਆ ਰੈਸਪੀ ਹੈ ਜੀ। ਪੰਜਾਬੀਆਂ ਦੀ ਇੱਕ ਖਾਸ ਰੈਸਪੀ ਬਣਾਉਣ ਜਾ ਰਹੇ ਹਾਂ ਆਪਾਂ, ਠੀਕ ਆ ਜੀ। ਤੇ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਕਿੰਨੇ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ ਤੇ ਖੁੱਲੇ ਦਿਲ ਵਾਲੇ ਤੇ ਖੁੱਲੇ ਹੀ ਖਾਣ ਪੀਣ ਵਾਲੇ ਹੁੰਦੇ ਆ, ਕੰਜੂਸੀ ਨਾਲ ਨਹੀਂ ਖਾਂਦੇ। ਤਾਂ ਮੈਂ ਤੁਹਾਨੂੰ ਅੱਜ ਦਿਖਾਉਣੀ ਆ ਆਪਾਂ ਕੀ ਬਣਾਉਣ ਜਾ ਰਹੇ ਹਾਂ ਜੀ। ਆਪਾਂ ਬਣਾਉਣ ਜਾ ਰਹੇ ਹੈਗੇ ਆ ਮੇਥੀ ਮਟਰ ਮਲਾਈ, ਮਲਾਈ ਮੇਥੀ ਮਟਰ, ਠੀਕ ਹੈ ਜੀ, ਜੋ ਜਿੱਧਰ ਨੂੰ ਮਰਜ਼ੀ ਕਰ ਲਓ, ਠੀਕ ਹੈ ਜੀ। ਆਪਾਂ ਮਲਾਈ ਮੇਥੀ ਮਟਰ ਬਣਾਉਣ ਲੱਗੇ ਹਾਂ। ਤਾਂ ਇਹ ਸਾਰਿਆਂ ਨਾਲੋਂ ਪਹਿਲਾਂ ਦੇਖੋ ਮਲਾਈ, ਲਸਣ ਤੇ ਇਹ ਟਮਾਟਰ ਦੀ ਪਿਊਰੀ ਤੇ ਅਦਰਕ ਹੈਗਾ, ਇਹਨੂੰ ਵੀ ਗ੍ਰਾਈਂਡ ਕਰ ਲਿਆ। ਮਟਰ ਹੈਗੇ ਆ, ਧਨੀਆ ਹੈਗਾ, ਆ ਸਾਰੀਆਂ ਚੀਜ਼ਾਂ ਮੈਂ ਪਹਿਲਾਂ ਕਰ ਲਈਆਂ। ਤੇ ਇਹ ਧਨੀਆ ਕੱਟਿਆ, ਦੂਜਾ ਮਤਲਬ ਮੇਥੀ ਹੈਗੀ ਜਿਹੜੀ ਕਿ ਧੋ ਕੇ ਕੱਟ ਕੇ ਰੱਖੀ ਹੋਈ ਆ। ਔਰ ਮਟਰ ਹੈਗੇ ਇੱਕ ਕਿਲੋ, ਉਹਨਾਂ ਵਿੱਚੋਂ ਇੰਨੇ ਦਾਣੇ ਨਿਕਲੇ ਆ। ਔਰ ਇਹ ਹੈਗਾ ਜੀ ਅੱਧਾ ਕਿਲੋ ਪਿਆਜ਼। ਮੈਂ ਦੋ ਨਹੀਂ, ਕੋਈ ਚਾਰ ਨਹੀਂ, ਅੱਧਾ ਕਿਲੋ ਦੇ ਚਾਹੇ ਤਿੰਨ ਚੜ੍ਹ ਜਾਣ ਤੇ ਵੱਡੇ ਹੋਣ ਤਾਂ, ਜੇ ਚਾਹੇ ਛੋਟੇ ਤਾਂ ਚਾਰ ਪੰਜ ਚੜ੍ਹ ਜਾਂਦੇ, ਰਾਈਟ ਜੀ। ਤਾਂ ਹੁਣ ਆਪਾਂ ਸਾਰਿਆਂ ਨੂੰ ਪਹਿਲਾਂ ਕੀ ਸਟਾਰਟ ਕਰਨ ਲੱਗੇ ਆ? ਆਪਾਂ ਕਰਨ ਲੱਗੇ ਹੈਗੇ ਆ ਗੈਸ ਔਨ। ਗੈਸ ਔਨ ਕਰ ਦੇਵਾਂਗੇ, ਇਹਦੇ ਉੱਪਰ ਰੱਖਾਂਗੇ ਆਪਾਂ ਟੋਪੀਆ। ਤਾਂ ਇਹਦੇ ਵਿੱਚ ਸਿਰਫ ਇੱਕ ਗਲਾਸ ਪਾਣੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਗਲਾਸ ਪਾਣੀ ਆ, ਆ ਦੇਖੋ ਤਿੰਨ ਸੌ ਐਮ ਐਲ। ਓਕੇ ਜੀ, ਬਸ ਇਹ ਹੁਣ ਤਿੰਨ ਸੌ ਐਮ ਐਲ ਥੋੜਾ ਲੱਗਦਾ ਮੈਨੂੰ, ਤਾਂ ਹਾਫ ਹੋਰ ਪਾ ਲੂੰਗੀ ਮੈਂ, ਠੀਕ ਹੈ ਜੀ। ਇਹ ਡੇਢ ਗਲਾਸ ਪਾਣੀ, ਜਿਵੇਂ ਇਹਨੂੰ ਬੋਇਲ ਆਉਂਦਾ ਤਾਂ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ ਜੀ। ਪਾਣੀ ਨੂੰ ਆ ਗਿਆ ਬੋਇਲ, ਤਾਂ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਟਰ ਪਾ ਦਾਂਗੇ। ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ ਹੈਗਾ ਮਟਰਾਂ ਨੂੰ ਤੁਸੀਂ। ਮਟਰ ਵੈਸੇ ਤਾਜ਼ੇ ਸੀਗੇ, ਫਲੀਆਂ ਚੋਂ ਕੱਢੇ ਹੈਗੇ, ਫਰੋਜ਼ਨ ਨਹੀਂ ਹੈਗੇ ਇਹ, ਕਿਉਂਕਿ ਮੈਂ ਜਦੋਂ ਤੁਹਾਨੂੰ ਅਵੋਇਡ ਕਰਨ ਨੂੰ ਕਹਿੰਦੀ ਹਾਂ ਕਿ ਨਹੀਂ ਕਰਨੀ ਤੇ ਫਿਰ ਮੈਂ ਖੁਦ ਕਿਉਂ ਯੂਜ਼ ਕਰੂੰਗੀ। ਤੇ ਇਹ ਮੈਂ ਇੱਕ ਗੁੱਟੀ ਹੈ ਪੂਰੀ ਮੇਥੀ ਦੀ ਕੱਟੀ ਹੋਈ, ਉਹ ਵੀ ਇਹਦੇ ਮੈਂ ਵਿੱਚ ਪਾ ਦੂੰਗੀ, ਠੀਕ ਹੈ ਜੀ। ਇਕੱਠਿਆਂ ਨੂੰ ਮੈਂ ਪੰਜ ਮਿੰਟ ਵਾਸਤੇ ਇਹਨਾਂ ਨੂੰ ਥੋੜ੍ਹਾ ਜਿਹਾ ਫਲੇਮ ਘੱਟ ਕਰਕੇ ਬੋਇਲ ਕਰਦੇ ਹਾਂ।
ਅਸੀਂ ਇਹਨੂੰ ਥੋੜ੍ਹਾ ਵਿੱਚ ਮਿਕਸ ਕਰ ਦਿਓ, ਠੀਕ ਹੈ, ਕਿਉਂਕਿ ਮੇਥੀ ਥੋੜ੍ਹੀ ਜਿਹੀ ਖਾਣ ਦੇ ਵਿੱਚ ਕੜੱਤਣ 'ਚ ਹੁੰਦੀ ਹੈ, ਤਾਂ ਇਹਦੀ ਜਿਹੜੀ ਕੜੱਤਣ ਹੈਗੀ ਉਹ ਨਿਕਲ ਜੂਗੀ ਅਤੇ ਜਿਹੜੇ ਮਟਰ ਹੈਗੇ ਆਪਣੇ ਉਹ ਸੋਫਟ ਹੋ ਜਾਣਗੇ ਅਤੇ ਆਪਣਾ ਜਿਹੜੀ ਸਬਜ਼ੀ ਹੈਗੀ ਹੈ ਬਹੁਤ ਹੀ ਵਧੀਆ ਬਣੂਗੀ। ਹੁਣ ਇਹਨੂੰ ਆਪਾਂ ਪੰਜ ਮਿੰਟ ਇੱਕ ਬੋਇਲ ਆਉਣ ਦੇਵਾਂਗੇ। ਪੰਜ ਮਿੰਟ ਹੋ ਗਏ ਆ, ਤਾਂ ਹੁਣ ਆਪਾਂ ਦੇਖੀਏ ਬੋਇਲ ਇਹ ਆ ਗਿਆ। ਤਾਂ ਆਪਾਂ ਮਟਰ ਦੇਖ ਲੈਂਦੇ ਆ ਕਿ ਮਟਰ ਜਿਹੜੇ ਹੈਗੇ ਆਪਣੇ ਗਲ ਗਏ ਕਿ ਨਹੀਂ ਜੀ। ਲਓ ਜੀ, ਬਿਲਕੁਲ ਸੋਫਟ ਹੋ ਗਏ ਆ। ਤਾਂ ਹੁਣ ਆਪਾਂ ਇਹਨਾਂ ਨੂੰ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਲਾਹ ਕੇ ਰੱਖਦੇ ਹਾਂ ਉਨੀ ਦੇਰ। ਤਾਂ ਆਪਾਂ ਉਨੀ ਦੇਰ ਕੀ ਕਰਾਂਗੇ, ਆਪਾਂ ਰੱਖਦੇ ਹਾਂ ਕੜਾਹੀ ਤੇ ਇਹਦੇ ਵਿੱਚ ਆਪਾਂ, ਕਿਉਂਕਿ ਇਹਦੇ ਵਿੱਚ ਥੋੜ੍ਹਾ ਆਇਲ ਜ਼ਿਆਦਾ ਹੀ ਪੈਂਦਾ ਹੁੰਦਾ, ਇਹ ਤੁਸੀਂ ਵੈਸੇ ਜੇ ਘੱਟ ਖਾਂਦੇ ਆ ਤਾਂ ਘੱਟ ਖਾ ਲਓ, ਠੀਕ ਹੈ ਜੀ। ਇਹ ਮੈਨੂੰ ਲੱਗਦਾ ਕਰੀਬ ਦੋ ਕੜਛੀਆਂ ਦੇ ਬਰਾਬਰ ਹੋ ਗਿਆ। ਅਤੇ ਇਹ ਮੈਂ ਜਿਹੜੇ ਹੈਗੇ ਆ ਤਿੰਨ ਲੌਂਗ ਅਤੇ ਤਿੰਨ ਵੱਡੀਆਂ ਇਲਾਇਚੀਆਂ ਕੁੱਟ ਲਈਆਂ। ਅੱਜ ਇਹਨਾਂ ਦਾ ਜਿਹੜਾ ਛਿਲਕਾ ਸੀਗਾ ਉਹ ਮੈਂ ਵਿੱਚ ਨਹੀਂ ਪਾਇਆ ਹੈਗਾ ਅਤੇ ਉਹ ਮੈਂ ਅਲੱਗ ਉਤਾਰ ਕੇ ਰੱਖਤਾ। ਤਾਂ ਇਹਦੇ ਵਿੱਚ ਆਪਾਂ ਬੇ ਲੀਫ ਤਾਂ ਪਾਉਣੇ ਹੀ ਪਾਉਣੇ ਆ, ਤੁਹਾਨੂੰ ਪਤਾ ਹੀ ਹੈ, ਹੈ ਨਾ। ਜਿਹੜੀ ਮੇਰੀ ਇੱਕ ਵੀਡੀਓ ਹੈਗੀ ਹੈ ਬੇ ਲੀਫ ਵਾਲੀ, ਉਹ ਤੁਸੀਂ ਜ਼ਰੂਰ ਦੇਖਣੀ ਹੈ ਜੀ, ਵੀ ਉਹਦੇ ਫਾਇਦੇ ਕੀ ਆ, ਤੇਜ਼ ਪੱਤੇ ਦੇ ਕੀ ਫਾਇਦੇ ਆ, ਲੌਂਗਾਂ ਦੇ ਕੀ ਫਾਇਦੇ ਆ, ਵੱਡੀ ਇਲਾਇਚੀ ਦੇ ਕੀ ਫਾਇਦੇ ਆ, ਇਹ ਤੁਸੀਂ ਜ਼ਰੂਰ ਦੇਖਣੀ ਆ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਇਹਨੂੰ ਹੁਣ ਗਰਮ ਕਰਕੇ ਤਾਂ ਫਿਰ ਇਹਦੇ ਵਿੱਚ ਆਪਾਂ ਪਾਉਣੇ ਆ। ਤੇ ਉਨੀ ਦੇਰ ਤੁਸੀਂ ਆਹ ਦੇਖੋ ਵੀ ਇਹ ਜਿਹੜੀ ਮੇਥੀ ਹੁੰਦੀ ਹੈ ਥੋੜ੍ਹੀ ਜਿਹੀ ਨਾ ਕੜੱਤਣ 'ਚ ਹੁੰਦੀ ਹੈ, ਤਾਂ ਦੇਖੋ, ਤਾਂ ਇਹਦਾ ਮੈਂ ਜਿਹੜਾ ਪਾਣੀ ਹੈਗਾ ਕੱਢੂੰਗੀ। ਅਗਰ ਤੁਹਾਨੂੰ ਪਾਣੀ ਕੱਢਣਾ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਫਟਾਫਟ ਜਦੋਂ ਤੁਸੀਂ ਇਹਦਾ ਪਾਣੀ ਕੱਢਣਾ ਹੈਗਾ ਤੇ ਇਹਨੂੰ ਤੁਸੀਂ ਨਾਲ ਦੀ ਨਾਲ ਇਹਨੂੰ ਠੰਡੇ ਪਾਣੀ ਦੇ ਵਿੱਚ ਇਹਨੂੰ ਧੋਣਾ ਹੈਗਾ, ਕਿਉਂਕਿ ਸਾਡੇ ਜਿਹੜੇ ਮਟਰ ਆ ਉਹਨਾਂ ਦਾ ਰੰਗ ਵੀ ਵਧੀਆ ਰਵੇ ਔਰ ਸਾਡੀ ਮੇਥੀ ਦਾ ਰੰਗ ਹੈਗਾ ਜਿਹੜਾ ਉਹ ਵੀ ਰਵੇ। ਜੇ ਜ਼ਿਆਦਾ ਗਰਮੀ, ਵੈਸੇ ਤਾਂ ਹੁਣ ਠੰਡ ਕਰਕੇ ਨਾ ਲੋੜ ਨਹੀਂ ਹੈਗੀ, ਅਤੇ ਜੇ ਜ਼ਿਆਦਾ ਗਰਮੀ ਆ ਤਾਂ ਉਦੋਂ ਫਿਰ ਤੁਸੀਂ ਵਿੱਚ ਇਹਦੇ ਬਰਫ਼ ਦੇ ਪੀਸ ਪਾ ਦਿਓ, ਫਰਿੱਜ 'ਚੋਂ ਇੱਕ ਬੋਤਲ ਠੰਡੇ ਪਾਣੀ ਦੇ ਵਿੱਚ ਡਿੱਪ ਕਰਕੇ ਰੱਖ ਦਿਓ। ਹਲੋ, ਸਾਰੀ ਆਪਣੀ ਜਿਹੜੀ ਇਹਦੀ ਕੜਵਾਹਟ ਆ ਉਹ ਨਿਕਲ ਗਈ, ਕਿਉਂਕਿ ਜਿਹੜੇ ਮੇਥੇ ਹੁੰਦੇ ਉਹ ਇੰਨੇ ਨਹੀਂ ਕੌੜੇ ਹੁੰਦੇ ਅਤੇ ਜਿਹੜੀ ਬਾਕੀ ਮੇਥੀ ਆ ਉਹ ਥੋੜ੍ਹੀ ਜਿਹੀ ਕੜੱਤਣ 'ਚ ਹੁੰਦੀ ਹੈ। ਵੈਸੇ ਆਮ ਤਾਂ ਇੱਦਾਂ ਹੀ ਬਣਦੀ ਹੈ ਇਹ, ਬਾਕੀ ਤੁਸੀਂ ਆਪਣੀ ਆਪਣੀ ਤੁਹਾਡੀ ਚੁਆਇਸ ਹੈ। ਲਓ ਜੀ, ਹੁਣ ਇਹਨੂੰ ਮੈਂ ਪਾਣੀ ਕੱਢ ਕੇ ਰੱਖਤਾ, ਪਾਣੀ ਨੁੱਚੜ ਜੂ ਅਤੇ ਆਪਾਂ ਹੁਣ ਕੜਾਹੀ ਵੱਲ ਆ ਜਾਂਦੇ ਹਾਂ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ। ਸਾਰਿਆਂ ਨਾਲੋਂ ਪਹਿਲਾਂ ਆਪਾਂ ਸਿੱਟਾਂਗੇ ਵਿੱਚ ਇਹਦੇ ਕੜੀ ਪੱਤਾ ਔਰ ਬੇ ਲੀਫ, ਤੇਜ਼ ਪੱਤਾ, ਤੇ ਵਿੱਚ ਨਾਲ ਹੀ ਆਪਾਂ ਲੌਂਗ ਤੇ ਵੱਡੀ ਇਲਾਇਚੀ। ਤੇ ਇਹ ਜਿਹੜੇ ਛਿਲਕੇ ਹੈਗੇ ਆ, ਇਹ ਸਵੇਰੇ ਚਾਹ 'ਚ ਪਾ ਲਾਂਗੇ। ਠੀਕ ਹੈ ਜੀ। ਲਓ, ਇਹ ਗਰਮ ਹੋ ਗਿਆ ਜੀ ਬਹੁਤ ਜਲਦੀ। ਤਾਂ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਅਦਰਕ ਦੀ ਪੇਸਟ। ਤੇ ਹੁਣ ਅਦਰਕ ਦੇਖੋ ਹੋ ਗਿਆ ਜੀ, ਬਣ ਗਿਆ ਆਪਣਾ। ਇਹਨੂੰ ਆਪਾਂ ਜ਼ਿਆਦਾ ਕਾਲਾ ਨਹੀਂ ਕਰਾਂਗੇ, ਇਦਾਂ ਦਾ ਹੀ ਗੋਲਡਨ ਬਰਾਊਨ ਚਾਹੀਦਾ। ਤੇ ਇਹ ਜਿਹੜੇ ਆਪਾਂ ਅੱਧਾ ਕਿਲੋ ਪਿਆਜ਼ ਕੱਟ ਕੇ ਰੱਖਿਆ ਹੈਗਾ, ਇਹਨੂੰ ਆਪਾਂ ਪਾ ਦਾਂਗੇ। ਤਾਂ ਦੋ ਚੀਜ਼ਾਂ ਆਪਾਂ ਰੁੱਕ ਕੇ ਪਾਵਾਂਗੇ ਥੋੜ੍ਹੀਆਂ ਜਿਹੀਆਂ। ਇਹਨੂੰ ਆਪਾਂ ਹਾਈ ਫਲੇਮ ਦੇ ਉੱਪਰ ਬਣਾਵਾਂਗੇ ਪਿਆਜ਼ ਨੂੰ। ਲਓ ਜੀ, ਦੇਖੋ ਪਿਆਜ਼ ਨੇ ਸਾਰੇ ਦਾ ਸਾਰਾ ਆਪਣਾ ਜਿਹੜਾ ਹੈਗਾ ਘਿਓ ਛੱਡਤਾ। ਇਹ ਪਿਆਜ਼ ਉਦੋਂ ਬਣਦਾ ਜਦੋਂ ਉਹ ਜਿੰਨਾ ਆਪਣਾ ਘਿਓ ਪਾਇਆ ਜਾਂ ਤੇਲ ਆ ਜੋ ਵੀ, ਉਹਨੂੰ ਛੱਡ ਦੇਵੇ ਔਰ ਭਾਂਡੇ ਦੇ ਨਾਲ ਬਿਲਕੁਲ ਨਾ ਲੱਗੇ। ਆ ਦੇਖੋ, ਤਾਂ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ? ਜਿਹੜੀ ਆਪਾਂ ਆਹ ਟਮਾਟੋ ਪਿਊਰੀ ਬਣਾ ਕੇ ਰੱਖੀ ਸੀ, ਸੌਰੀ, ਇਹ ਪਾ ਦਾਂਗੇ। ਇਹ ਤਿੰਨ ਟਮਾਟਰ ਸੀ ਜੀ ਤੇ ਇਹ ਦੋ ਹਰੀ ਮਿਰਚ। ਜਦੋਂ ਕਿਸੇ ਹਰੇ ਕਲਰ ਦੀ ਸਬਜ਼ੀ ਬਣਾਉਣੀ ਆ ਮੈਂ, ਤਾਂ ਫਿਰ ਉਦੋਂ ਹਰੀ ਮਿਰਚ ਮੈਂ ਯੂਜ਼ ਕਰਦੀ ਹਾਂ, ਅਦਰਵਾਈਜ਼ ਮੈਂ ਦੂਜੀਆਂ ਮਟਨ ਵਗੈਰਾ 'ਚ ਨਹੀਂ ਕਰਦੀ। ਮੈਨੂੰ ਐਂ ਹੁੰਦਾ ਕਿ ਸਬਜ਼ੀ ਦਾ ਜਿਹੜਾ ਕਲਰ ਹੈਗਾ ਉਹ ਅੱਛਾ ਬਣੇ। ਹੁਣ ਇਹਨੂੰ ਆਪਾਂ ਪੰਜ ਸੱਤ ਮਿੰਟ ਪਕਾਵਾਂਗੇ। ਹਰੀ ਮਿਰਚ ਪਾ ਦਈਏ ਤੇ ਨਾਲ ਆਪਾਂ ਜਿਹੜਾ ਇਹ ਲਸਣ ਰੱਖਿਆ ਹੋਇਆ ਸੀ ਮੇਰਾ ਸਾਬਤਾ, ਉਹਨੂੰ ਮੈਂ ਕੁੱਟ ਲਿਆ, ਇਹਦੇ ਵਿੱਚ ਪਾ। ਤੁਹਾਨੂੰ ਪਤਲਾ ਤਾਂ ਲੱਗਿਆ ਹੋਣਾ ਕਿਉਂਕਿ ਮੈਂ ਉਹਨੂੰ ਪਾਣੀ ਨਾਲ ਲਾਹਿਆ ਸੀ, ਉਹਦੇ ਨਾਲ ਥੋੜ੍ਹਾ ਜਿਹਾ ਪਾਣੀ ਪਾਇਆ। ਵੈਸੇ ਆਪਾਂ ਇਹਦੇ ਵਿੱਚ ਕੋਈ ਵੀ ਪਾਣੀ ਯੂਜ਼ ਨਹੀਂ ਕਰਾਂਗੇ। ਤੇ ਇਹਨੂੰ ਹੁਣ ਆਪਾਂ ਪੰਜ ਸੱਤ ਮਿੰਟ ਟਮਾਟਰ ਨੂੰ ਵੀ ਵਿੱਚ ਪਕਾਉਣੇ ਆ। ਠੀਕ ਹੈ ਜੀ। ਲਓ ਦੇਖੋ ਜੀ, ਆਪਣਾ ਟਮਾਟਰ ਵੀ ਜਿਹੜਾ ਪੱਕ ਗਿਆ ਵਿੱਚ ਔਰ ਬਹੁਤ ਹੀ ਵਧੀਆ ਕਲਰ ਬਣ ਗਿਆ। ਤਾਂ ਹੁਣ ਆਪਾਂ ਗੈਸ ਕਰਾਂਗੇ ਡਾਊਨ। ਤਾਂ ਆਪਾਂ ਇਹਦੇ ਚ ਪਾਵਾਂਗੇ ਮਿਰਚ ਮਸਾਲਾ। ਆ ਦੇਖੋ, ਇੱਕ ਚਮਚ ਲਿਆ ਮੇਰੇ ਲਾਲ ਮਿਰਚ ਤੇ ਨਮਕ ਤੇ ਹਲਦੀ ਲਿਆ। ਠੀਕ ਹੈ ਜੀ, ਇਹਨੂੰ ਆਪਾਂ ਪਾ ਦਾਂਗੇ। ਵੈਸੇ ਕਈ ਲੋਕ ਪਾਉਂਦੇ ਵੀ ਨਹੀਂ ਹੈਗੇ ਮਟਰ ਮਲਾਈ ਮੇਥੀ ਦੇ ਵਿੱਚ, ਤੇ ਪਰ ਪੰਜਾਬੀ ਤੁਹਾਨੂੰ ਪਤਾ ਕਿ ਖੁੱਲ੍ਹਾ ਖਾਂਦੇ ਤੇ ਤਿੱਖਾ ਖਾਂਦੇ ਆ, ਤੇ ਸ਼ੇਰਾਂ ਦੀ ਕੌਮ ਕਹਿੰਦੇ ਆ ਪੰਜਾਬੀਆਂ ਨੂੰ।
ਤੇ ਪੰਜਾਬੀਆਂ ਦੀ ਸ਼ੇਰ ਤਾਂ ਹੀ ਬਣਿਆ ਜਾਂਦਾ ਜੇ ਖਾਣ ਪੀਣ ਖੁੱਲ੍ਹਾ ਹੋਵੇ ਤਾਂ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਪੰਜ ਮਿੰਟ ਪਕਾਵਾਂਗੇ ਬਿਲਕੁਲ ਮੀਡੀਅਮ ਫਲੇਮ ਤੇ। ਜਦੋਂ ਇਹ ਆਪਣਾ ਘਿਓ ਛੱਡ ਦੂ ਸਾਰਾ, ਤਾਂ ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ। ਹਾਂਜੀ, ਇਹ ਦੇਖੀਏ ਆਪਾਂ ਆਪਣਾ ਟਮਾਟਰ ਪੱਕ ਗਿਆ, ਮਸਾਲੇ ਪੱਕ ਗਏ। ਤਾਂ ਹੁਣ ਆਪਾਂ ਦੇਖੀਏ ਇਹਦੇ ਵਿੱਚ, ਲਓ ਜੀ, ਕਿੰਨਾ ਵਧੀਆ ਆਪਣੀ ਗ੍ਰੇਵੀ ਹੈ ਜਿਹੜੀ ਉਹ ਬਣ ਕੇ ਰੈਡੀ ਹੋ ਗਈ ਹੈ। ਸਿਰਫ ਇਸੇ ਤੇ ਹੀ ਟਾਈਮ ਲੱਗਦਾ ਗ੍ਰੇਵੀ ਤੇ। ਤਾਂ ਹੁਣ ਇਹਦੇ ਵਿੱਚ ਇੱਕ ਪਾਵਾਂਗੇ ਆਪਾਂ ਸੀਕਰੇਟ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਇਹਨੂੰ ਆਪਾਂ ਅਵੋਇਡ ਨਹੀਂ ਕਰ ਸਕਦੇ ਕਿਉਂਕਿ ਆਪਾਂ ਮਟਰ ਮਲਾਈ ਮੇਥੀ ਬਣਾਉਣ ਜਾ ਰਹੇ ਹਾਂ, ਤੇ ਜਿਹਦੇ ਵਿੱਚ ਕਈ ਲੋਕ ਤਾਂ ਨਮਕ ਮਿਰਚ ਨਮਕ ਪਾਉਂਦੇ ਆ, ਬਟ ਰੈੱਡ ਚਿੱਲੀ ਨਹੀਂ ਪਾਉਂਦੇ, ਤੇ ਆਪਾਂ ਪਾਵਾਂ। ਆਹ ਦੇਖੋ, ਇਹ ਹੈ ਜੀ ਇੱਕ ਚਮਚਾ ਸ਼ੂਗਰ ਚੀਨੀ ਦਾ, ਸਿਰਫ ਇੱਕੋ ਹੀ ਚਮਚ, ਇਹ ਜ਼ਰੂਰੀ ਹੈ ਜੀ। ਇਹ ਜਦੋਂ ਹੀ ਹੁਣ ਇਸ ਤਰ੍ਹਾਂ ਮੈਲਟ ਹੋ ਜਾਣੀ ਇਹ, ਕਿਉਂਕਿ ਆਪਣੀ ਜਿਹੜੀ ਗ੍ਰੇਵੀ ਹੈਗੀ ਉਹ ਬਹੁਤ ਜ਼ਿਆਦਾ ਗਰਮ ਹੋ ਚੁੱਕੀ ਆ। ਤੇ ਵੈਸੇ ਆਪਾਂ ਇਹਨੂੰ ਪੰਜ ਮਿੰਟ ਢੱਕ ਵੀ ਦਿੰਨੇ ਆ, ਫਿਰ ਉਸ ਤੋਂ ਬਾਅਦ ਆਪਾਂ, ਲਓ ਜੀ, ਪੰਜ ਕੁ ਮਿੰਟ ਹੋ ਗਏ ਆ। ਤਾਂ ਹੁਣ ਆਪਾਂ ਦੇਖੀਏ ਕਿ ਆਪਣੀ ਚੀਨੀ ਦਾ ਕੀ ਅਸਰ ਹੋਇਆ ਵਿੱਚ ਗ੍ਰੇਵੀ। ਦੇਖਦੇ ਹੋ ਕਿੰਨੀ ਪਿਆਰੀ ਬਣ ਗਈ ਆ। ਤਾਂ ਹੁਣ ਆਪਾਂ ਇਹਦੇ ਵਿੱਚ ਆਪਣੇ ਮਟਰ ਤੇ ਮੇਥੀ ਐਡ ਕਰਾਂਗੇ, ਜਿਹੜੀ ਆਪਾਂ ਠੰਡੇ ਪਾਣੀ ਦੇ ਵਿੱਚੋਂ ਕੱਢ ਕੇ ਰੱਖੀ ਹੋਈ ਹੈ। ਚੰਗੀ ਤਰ੍ਹਾਂ ਆਪਦੇ ਪੱਤੇ ਲਾਹ ਕੇ ਤੁਸੀਂ ਪਾਓ। ਇਹਨੂੰ ਹੁਣ ਆਪਾਂ ਪੰਜ ਮਿੰਟ ਇਦਾਂ ਹੀ ਰੱਖਾਂਗੇ। ਇਹਦੇ ਵਿੱਚ ਤੁਸੀਂ ਅਗਰ ਥੋੜੀ ਗਾੜ੍ਹੀ ਖਾਣੀ ਹੈ ਤਾਂ ਹੁਣ ਇਹ ਬਹੁਤ ਵਧੀਆ ਬਣ ਗਈ। ਅਗਰ ਤੁਸੀਂ ਥੋੜ੍ਹਾ ਜਿਹਾ ਇਹਨੂੰ ਪਤਲਾ ਖਾਣਾ ਚਾਹੁੰਦੇ ਆ ਤਾਂ ਤੁਸੀਂ ਇਹਦੇ ਵਿੱਚ ਆਪਣਾ ਪਾਣੀ ਐਡ ਕਰ ਸਕਦੇ ਆ, ਉਹ ਵੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਪਾਣੀ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਆਪਣਾ ਟੇਸਟ ਨਹੀਂ ਬਣਨਾ। ਆ ਦੇਖੋ, ਮੈਂ ਤੁਹਾਨੂੰ ਪਾ ਕੇ ਦਿਖਾਈ ਦਿੰਦੀ ਹਾਂ। ਥੋੜ੍ਹਾ ਜਿਹਾ ਪਾਣੀ ਇੱਦਾਂ ਬਸ, ਜ਼ਿਆਦਾ ਪਾਣੀ ਨਹੀਂ ਆਪਾਂ ਐਡ ਕਰਨਾ, ਸਿਰਫ ਇਹਨੂੰ ਇਹਦੇ ਵਿੱਚ ਮਿਕਸ ਕਰਨ ਵਾਸਤੇ। ਤਾਂ ਹੁਣ ਇਹਨੂੰ ਆਪਾਂ ਮੀਡੀਅਮ ਫਲੇਮ ਦੇ ਉੱਪਰ ਪੰਜ ਮਿੰਟ ਨੂੰ ਆਪਾਂ ਪੱਕਣਗਾ, ਕਿਉਂਕਿ ਇਹ ਸਾਰੇ ਮਸਾਲੇ ਆ ਜਿਹੜੇ ਇਹ ਮੇਥੀ ਤੇ ਮਟਰ ਹੈਗੇ ਜਿਹੜੇ, ਉਹਨਾਂ ਨੂੰ ਪਕੜ ਲੈਣ। ਲਓ ਆ ਜਾਓ ਜੀ, ਸੱਤ ਮਿੰਟ ਹੋ ਗਏ। ਦੇਖੋ ਮੇਥੀ ਤੇ ਮਟਰ ਸਾਰੀ ਜਿਹੜੀ ਉਹਨਾਂ ਨੇ ਆਪਣਾ ਮਿਰਚ ਮਸਾਲਾ ਜਿਹੜਾ ਚੂਸਣਾ ਸੀ ਚੂਸ ਲਿਆ, ਤੇ ਆ ਦੇਖੋ ਸਾਰਾ ਘਿਓ ਜਿਹੜਾ ਹੈਗਾ ਛੱਡਤਾ ਹੈਗਾ, ਕਿੰਨਾ ਸੋਹਣਾ ਲੱਗਦਾ ਹੈਗਾ। ਆ ਦੇਖੋ, ਇਹ ਹੁਣ ਆਪਣੀ ਜਦੋਂ ਇਸ ਤਰ੍ਹਾਂ ਸਾਰਾ ਘਿਓ ਛੱਡਤਾ ਇਹਨੇ, ਕੜਾਹੀ ਨੇ ਵੀ, ਮਸਾਲਿਆਂ ਨੇ ਵੀ, ਸਬਜ਼ੀ ਨੇ ਵੀ, ਜਿਹਨੇ ਤਾਂ ਆਪਣੀ ਜਿਹੜੀ ਇਹ ਮਤ ਮਤਲਬ ਕਿ ਰੈਡੀ ਹੋ ਗਈ ਚੀਜ਼। ਠੀਕ ਹੈ ਜੀ। ਕਲਰ ਵੀ ਦੇਖੋ ਗ੍ਰੀਨ ਪਿਆ। ਜੇ ਇਹਨੂੰ ਆਪਾਂ ਬੋਇਲ ਕਰਕੇ ਉੱਦਾਂ ਹੀ ਰੱਖ ਦਿੰਦੇ ਤਾਂ ਜਿਹੜਾ ਕਲਰ ਸੀਗਾ ਡਲ ਹੋ ਜਾਣਾ ਸੀਗਾ। ਤਾਂ ਹੁਣ ਆਪਣੀ ਵਾਰੀ ਆਈ ਹੈ ਜੀ ਅਸਲੀ ਚੀਜ਼ ਦੀ।
ਉਹ ਆ ਜੀ ਇਹ ਮਲਾਈ। ਮੈਂ ਤਾਂ ਖੁੱਲ੍ਹੀ ਪਾਉਂਗੀ ਕਿਉਂਕਿ ਆਪਾਂ ਮਟਰ ਮਲਾਈ ਮੇਥੀ ਬਣਾਉਣ ਜਾ ਰਹੇ ਹਾਂ, ਤੇ ਜੇ ਮਲਾਈ ਦੀ ਕੰਜੂਸੀ ਕਰ ਲਈ। ਅੱਛਾ, ਇੱਕ ਤੁਹਾਨੂੰ ਹੋਰ ਇੰਪੋਰਟੈਂਟ ਗੱਲ ਦੱਸਣੀ ਸੀ। ਜਦੋਂ ਆਪਾਂ ਕਈ ਵਾਰਾਂ ਵੱਡੇ ਸ਼ਹਿਰਾਂ ਦੇ ਵਿੱਚ ਦੁੱਧ ਨਹੀਂ ਮਿਲਦਾ, ਪੈਕਟਾਂ ਵਾਲਾ ਦੁੱਧ ਆਉਂਦਾ ਜਾਂ ਆਪਾਂ ਬੋਇਲ ਨਹੀਂ ਕਰਦੇ, ਉਹਨਾਂ ਕੁ ਲਿਆਉਂਦੇ ਵਰਤਣ ਵਾਸਤੇ, ਤਾਂ ਮਲਾਈ ਅਵੇਲੇਬਲ ਨਹੀਂ ਆ, ਤਾਂ ਆਪਾਂ ਕਰੀਮ ਵੀ ਯੂਜ਼ ਕਰ ਸਕਦੇ ਹਾਂ। ਠੀਕ ਆ ਜੀ, ਤਾਜ਼ੀ ਕਰੀਮ, ਫਰੈਸ਼ ਕਰੀਮ ਡੈਰੀ ਦੇ ਉੱਪਰ ਲੈ ਕੇ ਆਉਣੀ ਹੈ। ਤੇ ਇਹਨੂੰ ਤੁਸੀਂ ਹੁਣ ਚੰਗੀ ਤਰ੍ਹਾਂ ਵਿੱਚ ਜਿਹੜੀ ਇਹਦੀ ਮਲਾਈ ਹੈਗੀ ਆ ਉਹਨੂੰ ਮਿਕਸ ਕਰ ਦੇਣਾ ਹਲਕੇ ਹਲਕੇ ਹੱਥਾਂ ਨਾਲ, ਬਿਲਕੁਲ ਸਲਾਈਟਲੀ ਜਿਹਾ। ਦੇਖੋ ਕਿੰਨਾ ਵਧੀਆ ਬਣ ਗਿਆ। ਇਹਨੂੰ ਇਸ ਤਰ੍ਹਾਂ ਮਿਕਸ ਕਰਕੇ ਤਾਂ ਇਹਨੂੰ ਹੁਣ ਆਪਾਂ ਬਿਲਕੁਲ ਜਿਹੜੀ ਫਲੇਮ ਹੈਗੀ ਆ ਉਹਨੂੰ ਲੋ ਕਰਾਂਗੇ। ਤਾਂ ਇਹਨੂੰ ਪੰਜ ਮਿੰਟ ਆਪਾਂ ਇਦਾਂ ਹੀ ਪੱਕਣ ਦੇਣਾ। ਤਾਂ ਪੰਜਾਂ ਮਿੰਟਾਂ ਬਾਅਦ ਆਪਾਂ ਮਿਲਦੇ ਹਾਂ ਜੀ। ਆਪਣਾ ਦੇਖੀਏ, ਲਓ ਵਾਓ, ਕਿਆ ਬਾਤ ਹੈ, ਬਹੁਤ ਹੀ ਵਧੀਆ ਬਣ ਗਈ ਹੈ ਜੀ। ਆਪਣੀ ਸਬਜ਼ੀ ਖਾਣ ਵਾਸਤੇ ਰੈਡੀ ਹੋ ਗਈ ਆ। ਤਾਂ ਹੁਣ ਇਹਦੇ ਉੱਤੇ ਆਪਾਂ ਹਲਕਾ ਜਿਹਾ ਧਨੀਆ ਥੋੜ੍ਹਾ ਜਿਹਾ ਬਸ, ਠੀਕ ਹੈ ਜੀ, ਡੈਕੋਰੇਟ ਕਰਕੇ। ਚਲੋ, ਜਦੋਂ ਕੋਈ ਵੀ ਘਰ 'ਚ ਮਹਿਮਾਨ ਆਵੇ, ਨਾਨ ਵੈਜੀਟੇਰੀਅਨ ਨਹੀਂ ਆ, ਤਾਂ ਇੱਦਾਂ ਦੀ ਜਦੋਂ ਤੁਸੀਂ ਚੀਜ਼ ਬਣਾ ਕੇ ਰੱਖੋਗੇ ਰੈਸਟੋਰੈਂਟ ਸਟਾਈਲ, ਅਗਲੇ ਨੂੰ ਵੀ ਵਧੀਆ ਲੱਗੂਗਾ, ਆਪਾਂ ਨੂੰ ਵੀ ਵਧੀਆ ਲੱਗੂਗਾ। Thank you so much. ਤਾਂ ਉਮੀਦ ਹੈ ਮੈਨੂੰ ਕਿ ਤੁਹਾਨੂੰ ਮੇਰੀ ਰੈਸਪੀ ਅੱਜ ਦੀ ਪਸੰਦ ਆਊਗੀ, ਤੁਸੀਂ ਉਹਨੂੰ ਟਰਾਈ ਜ਼ਰੂਰ ਜ਼ਰੂਰ ਕਰੋਗੇ ਤੇ ਸ਼ੇਅਰ ਕਰੋਗੇ ਅੱਗੇ। ਤਾਂ ਤੁਹਾਨੂੰ ਫਿਰ ਇੱਕ ਵਾਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ subscribe my channel and share the recipes. Okay, thank you. ਲਓ ਜੀ, ਦੇਖੀਏ ਧਨੀਆ ਪਾ ਕੇ ਆਪਾਂ ਪੰਜ ਮਿੰਟ ਰੱਖਿਆ ਸੀ ਇਹਨੂੰ, ਤਾਂ ਕਿਵੇਂ ਸਾਰਾ ਮਸਾਲਿਆਂ ਨੇ, ਸਾਰੀ ਸਬਜ਼ੀ ਨੇ ਘਿਓ ਛੱਡਤਾ ਹੈਗਾ। ਤਾਂ ਬਹੁਤ ਹੀ ਵਧੀਆ ਸੋਹਣਾ ਕਲਰ ਬਣ ਗਿਆ। ਤਾਂ ਉਮੀਦ ਹੈ ਤੁਸੀਂ ਸਾਰੇ ਜਣੇ ਬਣਾ ਕੇ ਖਾਓਗੇ। Thank you so much.